ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਤੇ ਅਰਦਾਸ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ, ਕਿਤੋਂ ਵੀ ਕਿਸੇ ਵੀ ਚੈਨਲ ਉੱਪਰੋਂ ਜਾਂ ਮੰਡੀ 'ਚੋਂ ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਤੁਹਾਡਾ ਫਰਜ਼ ਬਣਦਾ ਪੈਸੇ ਦੇਣੇ ਹੁੰਦੇ, ਦੋ ਟਾਈਮ ਲਾਜ਼ਮੀ ਤਸੱਲੀ ਕਰਨਾ, ਪਿੱਛੇ ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਵੇ। ਜੇ ਕੋਈ ਦੂਰ ਬੈਠਾ ਹੋਏ, ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਪਿਆਰ ਦਾ ਸਦਕਾ ਅੱਗੇ ਵੀਡੀਓ ਪਹੁੰਚ ਜੇ, ਕਿਸੇ ਦਾ ਹੋਰ ਵੀ ਫਾਇਦਾ ਜੇ। ਪਹੁੰਚੇ ਆ ਪਿੰਡ, ਸ਼ਹਿਰ ਵੀ ਕਹਿ ਸਕਦੇ ਖਾਲੜਾ, ਨੇੜੇ ਰਹਿ ਗਿਆ ਪਿੰਡ ਅਮੀਸ਼ਾਹ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਈ ਲਖਵਿੰਦਰ ਸਿੰਘ ਜੀ ਦੇ ਫਾਰਮ ਤੇ। ਸੱਜਣੋ, ਅੱਜ ਵੀ ਨੀਲੀ ਰਾਵੀ ਦੇ ਪੀਸ ਆ ਤੇ ਹਰ ਵਾਰ ਹੀ ਤੁਹਾਨੂੰ ਬੇਨਤੀ ਕਰਦੇ ਰਹਿੰਦੇ ਆ, ਤਸੱਲੀ ਕਰਨਾ ਨਾ ਭੁੱਲਣਾ ਕਿਤੇ ਵੀ, ਠੀਕ ਹੈ ਜੀ। ਹਰ ਵੀਡੀਓ 'ਚ ਇਹ ਬੇਨਤੀ ਆ। ਤੇ ਅੱਜ ਵਾਲੇ ਜਿਹੜੇ ਭਾਅ ਨਾ ਸੱਜਣੋ, ਜਿਵੇਂ ਕਿਸੇ ਪੰਛੀ ਨੂੰ ਪਰ ਲੱਗੇ ਹੁੰਦੇ ਤੇ ਉੜਦਾ ਜਾਂਦਾ ਨਾ, ਬਿਲਕੁਲ ਉੜਦਿਆਂ ਵਾਲਾ ਕੰਮ ਹੀ ਕੀਤਾ ਏ। ਤੇ ਪਰ ਲਾ ਦੇਣੇ ਭਾਊ ਲਖਵਿੰਦਰ ਸਿੰਘ ਨੇ ਤੇ ਉੜਦੇ ਜਾਣਗੇ ਪਸ਼ੂ ਸਾਰੇ। ਇੰਨਾ ਜਾਇਜ਼ ਮੁੱਲ ਸੱਜਣੋ ਕਰਨਾ ਏ। ਤੇ ਦੇਖਿਓ ਫੁੱਲ ਵੀਡੀਓ, ਕਰਦੇ ਆ ਗੱਲਬਾਤ। ਭਾਊ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਬਹੁਤ ਕਿਰਪਾ ਗੁਰੂ ਰਾਮਦਾਸ ਦੀ ਜੀ।
ਸ਼ੁਕਰ ਹੈ ਜੀ ਪ੍ਰਮਾਤਮਾ ਦਾ, ਮਹਾਰਾਜ ਦਾ ਸ਼ੁਕਰ ਹੈ।
ਬੜੀ ਦਇਆ ਜੀ ਇਹਦੀ।
ਤੇ ਐਡਰੈਸ?
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਲਾਗੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਹੈ, ਠੀਕ ਹੈ ਜੀ। ਮੋਬਾਈਲ ਨੰਬਰ?
8699857375।
ਠੀਕ ਆ। ਨੀਲੀ ਰਾਵੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ
ਅੱਜ ਖੈਂਦੀ ਫਿਰਦੀ, ਅੱਜ ਨਹੀਂ ਰੁਕਦੀ ਹੈ।
ਹਾਂਜੀ ਹਾਂਜੀ।
ਪਿਓਰ ਨੀਲੀ ਰਾਵੀ ਸੱਜਣੋ ਤੇ ਸੂਆ ਦੂਸਰਾ ਤੇ ਗੱਭਣ ਹਨਾ, ਥਣਾ ਥੁਣਾ ਦੀ ਓਕੇ।
ਹਾਂਜੀ, ਗੱਭਣੇ ਗੱਭਣ। ਹਾਂਜੀ ਹਾਂਜੀ, ਥਣ ਪਿੱਛੇ ਦੀ ਗਰੰਟੀ ਹੋਊਗੀ।
ਹਾਂ, ਥਣਾ ਦੀ ਭਾਰ ਪਿੱਛੇ ਦੀ ਓਕੇ। ਤੇ ਨੀਲੀ ਰਾਵੀ ਪਿਓਰ ਆ ਗਈ। ਧਿਆਨ ਨਾਲ ਜੀ, ਧਿਆਨ ਨਾਲ, ਧਿਆਨ ਨਾਲ, ਪ੍ਰੇਮ ਨਾਲ। ਲਓ ਜੀ ਸੱਜਣੋ, ਪੂਰੀ ਵੱਡੀ ਝੋਟੀ ਆ।
ਲੰਮੀ ਕਰ।
ਪੇਟ ਪੁੜਾ ਤੁਸੀਂ ਵੇਖ ਸਕਦੇ ਜੇ, ਜਿੰਨੇ ਵੀ ਬਾਨੀ ਸਾਰੀ ਬੈਕਗ੍ਰਾਉਂਡ ਹੀ ਤਿਆਰ ਕਰਨੀ ਨੀ ਕਰਮ ਵਾਲੀ ਨੇ, ਕਿਉਂਕਿ ਸਮੇਂ ਸਮੇਂ ਦੇ ਨਾਲ ਲਾਇਓ ਭਾਈ, ਸਮੇਂ ਸਮੇਂ ਦੇ ਹਿਸਾਬ ਦੇ ਨਾਲ ਹੀ ਕੰਮ ਬਣਦਾ। ਲਓ ਟੇਢਾ ਘਾਟ ਜੇ ਤੁਸੀਂ ਵੇਖ ਸਕਦੇ ਜੇ। ਲਓ ਜੀ, ਲਓ। ਤੇ ਇਹਦਾ ਰੇਟ ਭਾਊ ਜੀ?
ਰੇਟ ਸੰਧੂ ਸਾਹਿਬ ਲੱਖ ਰੁਪਈਆ ਜੀ।
1 ਲੱਖ, ਲੱਖ ਦਾ ਵਿੱਚ ਲੱਖ ਤੋੜ ਕੇ 90 ਨਾ ਕਰ ਦਈਏ
ਹਾਂਜੀ ਸੰਧੂ ਸਾਹਿਬ, 90 ਦੀ ਘਾਟਾ ਪੈਣਾ ਜੀ, ਘਾਟਾ ਪੈਣਾ ਸਾਂਭੀ ਤੋਂ।
ਹੈਂ, ਦੇ ਦਈਏ, ਖੁਸ਼ ਕਰ ਦਈਏ ਭੈਣ ਭਰਾਵਾਂ ਨੂੰ।
ਚਲੋ ਦੇ ਦਿਓ ਕੋਈ ਨਹੀਂ, ਚਲੋ ਦੇ ਦਿਓ, ਦੇ ਦਿਓ,
ਮੈਨੂੰ ਪਤਾ ਨਹੀਂ ਕਿਸੇ ਨੇ ਦੇਣੀ, ਪਰ ਆਪਾਂ ਦੇ ਦਈਏ ਆਪਣੇ ਫਾਰਮ ਤੋਂ।
ਦੇ ਦਿਓ। ਹਾਂਜੀ, ਝੋਟੀ ਦੀ ਬਰੀਕੀ ਬੜੀ ਸੰਧੂ ਸਾਹਿਬ।
ਸੋਹਣੀ ਆ, ਸੋਹਣੀ ਆ, ਜਿੰਦੀ ਰਵੇ।
ਚਲੋ ਹਾਂਜੀ,
ਦੂਜੇ ਨੰਬਰ ਤੇ ਸੱਜਣੋ ਆ ਗਈ ਸੂਈ ਸਵਾਈ। ਦੁੱਧ ਕਿੰਨਾ ਜੀ?
ਦੁੱਧ ਇਸ 7 ਕਿਲੋ ਜੀ, ਬੱਚਾ ਹੈ ਨਹੀਂ ਜੀ, ਤੇ 1.5 ਮਹੀਨੇ ਦੀ ਇਹ ਸੂਈ ਜੀ।
ਦੋਵੇਂ ਟਾਈਮ ਕਿਸ ਤਰ੍ਹਾਂ ਮਿਲਦੀ, ਕਿੱਦਾਂ ਚਾਟ ਤੇ ਜਾਂ ਪਹਾੜਾ?
ਨਹੀਂ ਨਹੀਂ, ਪਹਾੜੇ ਤੇ ਹੀ ਲਾਓ।
ਉਹ ਚਾਟ ਕਹਿ ਦਈਦਾ ਨਾ।
ਹਾਂਜੀ,
ਲਓ ਸੱਜਣੋ, ਪਹਾੜਾ ਪਾ ਲਓ, ਚਾਟ ਪਾ ਲਓ। ਇਹ ਮਾਲਵੇ ਦੀ ਬੋਲੀ ਚਾਟ ਹੈ ਤੇ ਮਾਝੇ ਦੀ ਬੋਲੀ ਪਹਾੜਾ ਕਹਿ ਦਿੰਦੇ ਜਿਹਨੂੰ, ਠੀਕ ਆ। ਦੁੱਧ 7 ਕਿਲੋ ਆ। ਲੈ ਸੱਜਣਾ, ਨਹੀਂ। ਲਓ ਜੀ, ਲਓ। ਤੇ ਇਹਦਾ ਰੇਟ ਜੀ?
ਸੰਧੂ ਸਾਹਿਬ, 45,000 ਦੀ ਦੇ ਦਈਏ।
45 ਦੀ?
ਹਾਂਜੀ।
ਬਹੁਤਾ ਹੀ ਸਸਤਾ ਕਰਤਾ ਹੀ ਕੰਮ ਤੇ ਅੱਜ।
ਹਾਂਜੀ ਹਾਂਜੀ, ਨਹੀਂ, ਜੋ ਆਪਾਂ ਨੂੰ ਹਿਸਾਬ ਨਾਲ ਹੀ ਹਿਸਾਬ ਨਾਲ ਦੇ ਦਈਏ।
ਹੈ ਹੋਰ ਕਰ ਦਈਏ?
ਹੋਰ 2000 ਛੱਡ ਦਾਂਗੇ।
ਹੈ?
ਹੋਰ 2000 ਛੱਡ ਦਾਂਗੇ।
ਦੋ ਛੱਡ ਗਏ?
ਹਾਂਜੀ।
ਮੈਂ ਤਾਂ ਨਾ ਉਹ ਦੋ ਡਾਰ ਗਈ।
ਚਲੋ ਹੋਰ ਡਾਲੋ 41,000 ਦੀ ਕਰ।
41 ਦੀ ਕਰ ਦਈਏ, ਹਨਾ?
ਹਾਂਜੀ।
ਠੀਕ ਆ। 7 ਕਿਲੋ ਦੁੱਧ ਤੇ 41,000।
ਇਹ ਬਰਾਬਰ ਦਾ ਮੁੱਲ ਪਾਉਣਾ ਦੋ ਮਈ ਦਾ।
ਅੱਛਾ, ਜੋੜੀ 82 ਦੀ, 82,000।
ਜੋੜੀ ਆਪਾਂ ਬਰਾਬਰ ਦੇਣੀ ਹੈ। 82,000 ਦੀ ਜੋੜੀ ਦੇਣੀ ਆ। ਕੋਈ ਜ਼ਿਆਦਾ ਭੈਣ ਭਰਾ ਨਾ ਕਰੇ।
ਹਾਂ ਹਾਂ,
ਦੁੱਧ ਉਹਦੇ ਥੱਲੇ ਵੀ 7 ਕਿਲੋ ਆ। ਹਾਂ, ਉਹ 1.5 ਮਹੀਨੇ ਦੀ ਨਵੀਂ ਹੋਈ।
ਚੈੱਕ ਨਹੀਂ ਜੇ ਪੂਰੀ ਹੋਈ।
ਨਹੀਂ, ਚੈੱਕ ਨਹੀਂ ਹੋਈ, 1.5 ਮਹੀਨੇ ਦੀ ਨਵੀਂ ਹੋਈ ਜੇ।
ਲਓ ਸੱਜਣੋ, ਬਿੱਲੀ ਬੋਲੀ ਮੈਂ 1.5 ਮਹੀਨੇ ਦੀ ਗੱਭ ਹੋਈ ਆ, ਚੈੱਕ ਨਹੀਂ ਕਿਉਂਕਿ ਜੇ ਕਰਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮੈਂ ਸਿੰਗਲ ਹੱਡੀ ਆ, 7 ਕਿਲੋ ਦੁੱਧ ਆ। ਲਓ, ਲੈ ਆ ਭਾਈ ਸੱਜਣਾ, ਲੈ ਆ। ਲਓ ਜੀ, ਤੇ ਇਹਦਾ ਰੇਟ ਜੀ, ਇਹਦਾ ਵੀ ਓਨਾ ਹੀ ਫਿਕਸ ਹੀ ਆ ਨਾ, 41 41,000 ਰੁਪਈਆ।
ਬਰਾਬਰ ਦਾ ਜੀ, 40 41,000।
ਠੀਕ ਆ।
ਜੇ ਕੋਈ ਭੈਣ ਭਰਾ ਜੋੜੀ ਖੜੂ ਫਿਰ 80 ਦੀ ਦੇ ਦਾਂਗੇ।
ਅੱਗੇ ਆ ਗਏ, ਜੋੜੀ ਖੜਦਾ ਇਕੱਠੀ ਫਿਰ 80 ਦੀ, ਤੇ ਜੇ ਕੱਲੀ ਕੱਲੀ ਖੜੂ ਫਿਰ 41 41,000 ਦੀ, ਹਨਾ?
ਹਾਂਜੀ, 80 ਦੀ ਦੇ, 80 ਦੀ ਉਤਰਾ 41 41। ਹਾਂਜੀ ਹਾਂਜੀ।
41 ਦੀ ਆ ਗਈ। ਠੀਕ ਆ। ਤੇ ਚੌਥੇ ਨੰਬਰ ਤੇ ਸੂਈ ਸਵਾਈ,
ਸੂਈ ਸਵਾਈ ਸੰਧੂ ਸਾਹਿਬ ਜੀ, ਇਹ ਮੈਂਹ ਸੂਈ ਆ 15 ਦਿਨਾਂ ਦੀ, ਬੱਚਾ ਇਹਦਾ ਮਰ ਗਿਆ ਤੇ ਮਿਲਦੀ ਥਾਪੀ ਤੇ ਆ, ਕੋਈ ਭਾੜਾ ਨਹੀਂ, ਕੋਈ ਨਹੀਂ।
ਬੱਚਾ ਮਰ, ਹਾਂ, ਇਹਦਾ ਬੱਚਾ ਹੀ ਨੀਲੀ ਰਾਵੀ ਦਾ
ਹਾਂਜੀ ਹਾਂਜੀ, 2 9 ਲੀਟਰ ਦੁੱਧ ਹੈ ਥੱਲੇ।
9 ਕਿਲੋ।
ਹਾਂਜੀ
ਸੱਜਣੋ, ਇਹਦੀ ਵੀਡੀਓ ਵੀ ਪਈ ਆ ਤੇ ਰੇਟ ਰੂਟ ਵੀ ਚੰਗਾ ਕੀਤਾ ਸੀ ਤੇ ਨੀਲੀ ਰਾਵੀ ਦਾ ਪਿਓਰ ਬੱਚਾ ਸੀ, ਕਿਉਂਕਿ ਇਹ 'ਚ ਕੋਈ ਸ਼ੱਕ ਨਹੀਂ, ਇਹ ਬਿਨਾਂ ਬੱਚੇ ਤੋਂ ਨਹੀਂ, ਕਿਉਂਕਿ ਇੰਨੇ ਕੁ ਚਿਰ ਦਾ ਹੀ ਬੱਚਾ, ਕੋਈ ਮਹੀਨੇ ਡੇਢ ਮਹੀਨੇ ਦਾ।
ਹਾਂਜੀ ਹਾਂਜੀ ਹਾਂਜੀ, ਨੀਲੀ।
ਲਓ ਜੀ, ਲੈ ਆ ਭਾਈ ਸੱਜਣਾ, ਧਿਆਨ ਨਾ ਪਏ। ਇਹ ਵੀ ਬਿੱਲੀ ਬੋਲੀ ਮੈਂਹ ਨੀਲੀ ਚ ਆ ਗਈ ਤੇ ਦੁੱਧ 8-9 ਕਿਲੋ ਖੁੱਲਾ ਹੈ। ਲਓ ਜੀ, ਤੇ ਰੇਟ ਇਹਦਾ ਜੀ 65 ਦੀ, ਉਹ ਚੋਂ
ਸੰਧੂ ਸਾਹਿਬ 65,000 ਦੀ ਦੇਣੀ ਆ। ਹਾਂਜੀ, 2000 ਰੁਪਏ ਛੱਡਾ,
63, 62 ਦੀ ਕਰਦੇ।
63,000। ਬਾਹਰ ਦੀ ਕਰ 9 ਲੀਟਰ ਦੁੱਧ ਜੀ।
ਠੀਕ ਆ।
ਹਾਂਜੀ,
ਅੱਗੇ ਆ ਗਈ ਪਿਓਰ ਜੈਡ ਬਲੈਕ ਮੋਹਰਾ ਨਸਲ ਦੀ ਝੋਟੀ।
ਦੋਂਦੀ ਝੋਟੀ ਹੈ।
ਅੱਛਾ, ਕੋਈ ਇਹ ਦੱਸਿਆ ਮਾਲਕਾਂ ਨੇ ਕਿ ਕਿਹੜੇ ਮਾਲੀ ਦੀ ਧੀ ਆ?
ਹਾਂਜੀ, ਨਹੀਂ ਦੱਸਿਆ ਨਹੀਂ, ਆਪਾਂ 2 ਨੰਬਰ 'ਚੋਂ ਛਡਾਈ ਜੀ।
ਅੱਛਾ,
ਇਹ ਚਲ ਗਈ 2 ਨੰਬਰ 'ਚ, ਆਪਾਂ ਉੱਥੋਂ ਲਿਆਂਦੀ ਹੈ।
ਵਾਹ ਵਾਹ ਵਾਹ, ਇਹ ਤੇ ਪੁੰਨ ਖੱਟ ਲਿਆ ਅੱਜ, ਹੈਂ?
ਹਾਂਜੀ ਹਾਂਜੀ, ਇਹ ਆਪਾਂ 2 ਨੰਬਰ 'ਚ ਲਿਆਂਦੀ ਜੀ, ਆਪਾਂ ਐਵੇਂ ਤੁਹਾਨੂੰ ਆਖੀਏ।
ਬਾਬਾ ਸੁੱਖ ਰੱਖੇ, ਅੱਜ ਤੇ ਪੁੰਨ ਵਾਲਾ ਕੰਮ ਕਰਤਾ ਹੀ ਸੱਜਣਾ।
ਹਾਂਜੀ ਹਾਂਜੀ, ਇਹ 2 ਨੰਬਰ 'ਚ ਲਿਆਂਦੀ ਜੀ।
ਤੇ 2 ਨੰਬਰ ਚੋਂ ਛੜਾਤੀ, ਜਾਨ ਬਚ ਗਈ ਸੱਜਣੋ।
ਹਾਂਜੀ
ਇੰਨਾ ਪਾਪ ਨਾ ਕਰਿਆ ਕਰੋ। ਵੇਖੋ ਚਾਰ ਥਣੀਆਂ ਤੇ ਜੈਡ ਬਲੈਕ ਤੇ ਮੋਹਰਾ ਨਸਲ ਦੀ।
ਹਾਂਜੀ, ਲੈ ਪੱਕ ਕਰਨਾ ਵੀ
ਤੇ ਜੇ ਹੋਰ ਕਿਸੇ ਕੋਲ ਹੁੰਦੀ ਨੇ ਨਾ, ਇਹ ਜਗਰਾਜ ਦੀ ਤੇ ਫਲਾਨੇ ਦੀ ਤੇ ਅਰਜਨ ਕੁੰਗੜ ਦੀ ਆ, ਤੇ ਇਹ ਕੁੰਗੜ ਵੀ ਨਹੀਂ ਆਖਣਾ, ਜਗਰਾਜ ਵੀ ਨਹੀਂ ਆਖਣਾ, ਇਹ ਸਿਰਫ ਛੜਾਈ ਜਾਨ ਆਖਣੀ ਇਹਦੀ।
ਨਹੀਂ ਨਹੀਂ। ਹਾਂਜੀ,
ਠੀਕ ਆ। ਤੇ ਬਾਕੀ ਤੁਸੀਂ ਆਪਣਾ ਕਿਆਫਾ ਲਾਉਣਾ ਕਿ ਝੋਟੀ ਜੈਡ ਬਲੈਕ ਆ, ਇਹ ਹੁਣ ਪਤਾ ਨਹੀਂ ਕਿ ਕਿਹੜੇ ਸੀਮਨ ਦੀ, ਕਿਹੜੇ ਸਾਹਨ ਦੀ ਕਰਮਾਂ ਵਾਲੀ, ਹਨਾ। ਲਓ ਜੀ, ਕਿਉਂਕਿ ਹੋਊ ਕਿਸੇ ਨਸਲ ਦੀ, ਕਿਉਂਕਿ ਬਿਲਕੁਲ ਪਿੱਠ ਪੁੜਾ ਤੁਸੀਂ ਵੇਖ ਸਕਦੇ ਕਿੱਡਾ ਸੋਹਣਾ ਲੱਗਾ ਝੋਟੀ ਨੂੰ। ਝੋਟੀ ਸੋਹਣੀ, ਹਾਈਟ ਹੁਈਟ ਲੰਥ ਚੰਗੀ ਲੱਗੀ ਆ। ਬਾਕੀ ਹੁਣ ਬੰਦੇ ਵੱਤਰ ਤੇ ਆ, ਚਾਹੇ ਦੋਂਦੀ ਹੋਊ ਚਾਹੇ ਖੀਰੀ ਹੋਊਗੀ।
ਨਹੀਂ, ਦੋਂਦੀ ਹੈ ਜੀ।
ਦੋਂਦੀ ਆ।
ਦੋਂਦੀ।
ਰੇਟ ਕਿੰਨਾ ਜੀ?
ਇਹ 34,000 ਦੀ ਲਈ ਹੈ ਸੰਧੂ ਸਾਹਿਬ, 2000 ਰੁਪਏ ਛੱਡ ਦੇਣਾ।
2000 ਘਟਾਉਣਾ ਜੀ?
ਘਟਾਉਣਾ ਹੈ।
ਅੱਛਾ।
ਹਾਂਜੀ, 32,000 ਦੀ ਦਵਾਂਗੇ ਤੇ ਦੋ ਨੰਬਰ ਵਾਲਾ ਨਾ ਬੋਲੇ। ਇਹ ਨਾ ਫੋਨ ਕਰੇ ਕੋਈ ਭੈਣ ਭਰਾ।
ਅੱਛਾ, ਠੀਕ ਹੈ। ਲਓ ਸੱਜਣੋ,
32 ਦੀ 31 ਦੀ ਦੇ ਦਿਆਂਗੇ, ਪਰ ਵੇਖਣੀ ਆ ਬਾਅਦ ਝੋਟੀ ਆ ਬਹੁਤ। ਹਾਂਜੀ, ਘਰੇ ਬੱਧੀ ਵੇਖਣੀ ਜੇ, 2-3 ਹਜ਼ਾਰ ਰੁਪਇਆ ਘੱਟ ਦੇ ਦੇ ਲਈ ਤੋਂ।
ਹਾਂ, ਕਿ ਘਰੇ ਬੱਧੀ ਵੇਖਣੀ ਆ। ਹਾਂ, ਆ ਤੇ ਜੇ ਦੂਜੇ ਬੰਨੇ ਨਾ ਅਗਲੇ ਨੇ ਜਾ ਕੇ ਵੜਾਤੀ, ਉਹਨੂੰ ਸਜ਼ਾ ਵੀ ਮਿਲੂਗੀ।
ਹਾਂਜੀ ਹਾਂਜੀ।
ਗਲਤ ਨਾ ਕੰਮ ਕਰਿਓ ਤੇ ਇਹ ਮਾਲ ਜੇ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।